ਤੁਸੀਂ ਕਬੀਲਦਾਰੀ ਦੇ ਕੰਮਾਂ ਚੋਂ ਟਾਈਮ ਕੱਢ ਕੇ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ ਮਿਆਂਪੁਰ ਨਕਰਦੇ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਇੱਕ ਪਰਖ ਦੀ ਗੜੀ ਹੈ ਤੁਸੀਂ ਪਹਿਲਾਂ ਵੀ ਬਹੁਤ ਸਾਥ ਦਿੱਤਾ ਤਰੰਤਨ ਵਾਲਿਆਂ ਨੇ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਨੂੰ ਭਾਰੀ ਗਿਣਤੀ ਦੇ ਵਿੱਚ ਸਾਥ ਦੇ ਕੇ ਬਹੁਮਤ ਦੇ ਕੇ ਵਿਧਾਨ ਸਭਾ ਚ ਭੇਜਿਆ 5 ਸਾਲ ਲਈ ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਇਲੈਕਸ਼ਨ ਇਹ ਆਉਣੀ ਨਹੀਂ ਚਾਹੀਦੀ ਸੀ ਪਰ ਉਦੇ ਪਹਾਣੇ ਅੱਗੇ ਕਿਸੇ ਦਾ ਜੋਰ ਨਹੀਂ ਤਾਂ ਇਹ ਉਹ ਸੀਟ ਖਾਲੀ ਹੋਣ ਕਰਕੇ ਜਿਮਨੀ ਚੋਂ ਆਈ ਹੈ ਔਰ ਮੈਂ ਪ੍ਰਮਾਤਮਾਗੇ ਅਰਦਾਸ ਕਰਦਾ ਕਿ ਸੋਲ ਸਾਹਿਬ ਦੀ ਆਤਮਾ ਨੂੰ ਪ੍ਰਮਾਤਮਾ ਆਪਣੇ ਚਰਨਾਂ ਚ ਨਵਾਸਤੇ ਵੀ ਉਹਨਾਂ ਦਾ ਪਰਿਵਾਰ ਬੈਠਾ ਹੈ ਉਹਨੇ ਧਰਮ ਪਤਨੀ ਬੈਠੇ ਹੈ ਔਰ ਬੜਾ ਡੈਡੀਕੇਟਿਡ ਬੜਾ ਸੇਵਾ ਵਾਲਾ ਪਰਿਵਾਰ ਹੈ ਡਾਕਟਰੀ profession ਹੈ ਪ੍ਰਵਾਨ ਡਾਕਟਰ ਕਈ ਮੈਂਬਰ ਡਾਕਟਰ ਨੇ ਡਾਕਟਰ ਨੂੰ ਵੀ ਸੇਵਾ ਦਾ profession ਮੰਨਿਆ ਜਾਂਦਾ ਤੇ ਉਹਨਾਂ ਦੇ ਧਰਮ ਪਤਨੀ ਉਹ ਪ੍ਰੋਫੈਸਰ ਟੀਚਰ ਰਟਾਇਰ ਹੋਏ ਨੇ ਜਿਹੜਾ ਅਧਿਆਪਕ ਦਾ ਕਿੱਤਾ ਉਹਨੂੰ ਵੀ ਸੇਵਾ ਵਾਲਾ ਕਿੱਤਾ ਮੰਨਿਆ ਜਾਂਦਾ ਤੇ ਰਾਜਨੀਤੀ ਨੂੰ ਵੀ ਸੇਵਾ ਵਾਲਾ ਕਿੱਤਾ ਹੀ ਮੰਨਿਆ ਜਾਂਦਾ ਬਸ਼ਰਤੇ ਕਿ ਉਹ ਵੀ ਨਹੀਂ ਸੇਵਾ ਵਾਲਾ ਕੋਈ ਬਣਾ ਲੈ ਨੂੰ ਨਹੀਂ ਤਾਂ ਰਾਜਨੀਤੀ ਨੂੰ ਲੁੱਟ ਵਾਲਾ ਕਿੱਤਾ ਬਣਾ ਲਿਆ ਸੋਸੋਲ ਸਾਹਿਬ ਨੇ ਆਪਣੇ ਡਾਕਟਰੀ profession ਨੂੰ ਵੀ ਸੇਵਾ 'ਚ ਰੱਖਿਆ ਉਹਨਾਂ ਦੇ ਪਰਿਵਾਰ ਨੇ ਅਧਿਆਪਕ profession ਨੂੰ ਵੀ ਸੇਵਾ 'ਚ ਰੱਖਿਆ ਰਾਜਨੀਤੀ ਚ ਆ ਕੇ ਵੀ ਉਹਨਾਂ ਨੇ ਸੇਵਾ 'ਚ ਰੱਖਿਆ ਸੋ ਇਹੋ ਜੇ ਸੇਵਾਦਾਰ ਜੇ ਮਿਲ ਜਾਣ ਕਿਸੇ ਹਲਕੇ ਨੂੰ ਤਨਹਾਰ ਬਦਲ ਜਾਂਦੀ ਹੈ ਅੱਜ ਜਿੱਥੇ ਗਲੀਆਂ ਦੇ ਵਿੱਚੋਂ ਤੁਰੇ ਫਿਰਦੇ ਆ ਜਿਨ੍ਹਾਂ ਨੇ ਇਸ ਇਲਾਕੇ ਨੂੰ ਬਹੁਤ ਸਾਰੇ ਕਸ਼ਟ ਬਹੁਤ ਸਾਰੀਆਂ ਦੁਸ਼ਵਾਰੀਆਂ ਬਹੁਤ ਸਾਰੇ ਪਰਚੇ ਤੇ ਬਹੁਤ ਸਾਰੇ ਖਰਚੇ ਪਾਏ ਉਹ ਵੀ ਫਿਰਦੇ ਮੈਂ ਸਾਰੇ ਪਿੰਡਾਂ ਚ ਗਿਆ ਲਗਭਗ ਐਸੀ ਸੜਕ ਤੋਂ ਮੈਂ ਬਹੁਤ ਵਾਰੀ ਲੰਘਿਆ ਤੁਸੀਂ ਦੇਖਿਆ ਹੋਣਾ ਇਧਰੋਂ ਕਲਸ ਪਿੰਡ ਤੋਂ ਲੈ ਕੇ ਛੀਨਾ ਵਿਧੀ ਚੰਨ ਤੋਂ ਲੈ ਕੇ ਗੱਗੋ ਬੂਹਾ ਤੱਕ ਰਸੂਲਪੁਰ 치ਮਾ ਸਾਰੇ ਪਿੰਡ ਜਿਹੜੇ ਨੇ ਉਹਨਾਂ ਚ ਮੈਂ ਗਿਆ ਔਰ ਲੋਕਾਂ ਚ ਹੀ ਉਤਸ਼ਾਹ ਹੈ ਮੰਗਾਂ ਵੀ ਪਤਾ ਲੱਗ ਜਾਂਦੀਆਂ ਨੇ ਇਹਦੇ ਨਾਲ ਆਪ ਜਾਣ ਨਾਲ ਆਈ ਕੰਟੈਕਟ ਹੋ ਜਾਂਦਾ ਅੱਖਾਂ ਰਾਹੀਂ ਸੰਪਰਕ ਹੁੰਦਾ ਹੈ ਮੇਰੇ ਕੋਲੇ ਮੰਗ ਪੱਤਰ ਵੀ ਆਏ ਨੇ ਤੇ ਨਾਲ ਦੀ ਨਾਲ ਅਸੀਂ ਉਹਨਾਂ ਦਾ ਰਿਸਪੌਂਡ ਵੀ ਕਰਦੇ ਹਾਂ ਵੀ ਉਹਦਾ ਜਵਾਬ ਵੀ ਦਿੰਨੇ ਆ ਪਿੰਡਾਂ ਦੀਆਂ ਮੰਗਾਂ ਸਕੂਲਾਂ ਦੀਆਂ ਨੇ ਔਰ ਸਕੂਲਾਂ ਵਾਲੀ ਮੰਗ ਸਾਡੇ ਵੱਲੋਂ ਵੀ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਂਦੀ ਹੈ ਕਿਉਂਕਿ ਆਮ ਆਦੀ ਪਾਰਟੀ ਸਭ ਤੋਂ ਨੰਬਰ 1 ਤੇ ਸਕੂਲਾਂ ਦੀ ਸਿੱਖਿਆ ਨੂੰ ਰੱਖਦੀ ਹੈ ਸਾਡੇ ਬੱਚੇ ਪੜ ਜਾਣਗੇ ਤਗਰੀਬੇ ਨਿਕਲ ਜਾਣਗੇ ਸਾਡੇ ਬੱਚੇ ਪੜ ਜਾਣਗੇ ਕਾਇਆ ਪਲਟ ਜੂਗੀ ਇਹਨਾਂ ਨੇ ਅਕਾਲੀਆਂ ਕਾਂਗਰਸੀਆਂ ਨੇ ਜਾਣ ਬੁੱਝ ਕੇ ਸਾਡੇ ਬੱਚੇ ਅਨਪੜ੍ਹ ਰੱਖੇ ਜਾਣ ਬੁੱਝ ਕੇ ਸਾਨੂੰ ਉਹ ਕਿਤਾਬਾਂ ਹੀ ਨਹੀਂ ਦਿੱਤੀਆਂ ਜਿਹੜੀਆਂ ਅਫਸਰ ਬਣਾਉਂਦੀਆਂ ਸੀ ਸਾਨੂੰ ਉਹ ਟੀਚਰ ਹੀ ਨਹੀਂ ਦਿੱਤੇ ਜਿਹੜੇ ਅਫਸਰ ਬਣਾਉਂਦੇ ਸੀ ਸਾਨੂੰ ਤਾਂ ਦਲਈਏ ਦੁਲਈਏ ਤੇ ਲਾ ਰੱਖਿਆ ਸੀ ਬਸ ਵੀ ਸਕੂਲ ਜਾਣਾ ਅੱਧੀ ਛੁੱਟੀ ਬੜੇ ਮਿੱਡੇ ਮੇਲ ਚ ਦਲੀਆਂ ਮਿਲ ਜਾਣਾ ਹੈ ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹੜੇ ਸਬਜੈਕਟ ਚ ਹੁਸ਼ਾਰਾ ਹੈ ਕਿਹੜੇ ਚ ਕਮਜ਼ੋਰ ਹੈ ਵੀ ਜੇ ਕਮਜ਼ੋਰ ਹੈ ਤਾਂ ਉੱਤੇ ਹੋਰ ਪੜਾਈ ਕਰ ਲੈਂਦੇ ਘੰਟਾ ਉਸ ਸਬਜੈਕਟ ਤੇ ਵੱਧ ਪੜਾ ਲੈਂਦੇ ਨਾ ਨੌਵੀਂ ਤੱਕ ਬਾਲ ਸਾਹਿਬ ਨੇ ਬਣਾਇਆ ਪਲਾਨ ਕਹਿੰਦੇ ਵੀ ਫੇਲ ਨਹੀਂ ਕਰਨੇ ਦਸਵੀਂ ਚ ਅੱਧੇ ਫੇਲ ਹੋ ਜਾਂਦੇ ਸੀ ਅੱਧੇ ਫੇਲ फेल ਵਰਕੇ ਨੰਬਰ ਆਏ ਨੇ ਸੀ 35 ਆ ਗਏ ਤੇ 40 ਆ ਗਏ ਉਹ ਕਿਸੇ ਕੰਮ ਦੇ ਨਹੀਂ ਚਲੋ ਜੀ ਆ ਗਿਆ ਆਟਾ ਦਾਲ ਸਕੀਮ ਚ ਆ ਗਏ ਚਲੋ ਹੁਣ ਤੁਸੀਂ ਘੁੰਮੀ ਫਿਰੋ ساری ਉਮਰ ਆਟਾ ਦਾਲ ਸਕੀਮ ਚ ਲੈ ਲੈ ਬਸ ਐਂ ਰੱਖ ਗਏ ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਗਰੀਬਾਂ ਦੇ ਆਮ ਲੋਕਾਂ ਦੇ ਜਵਾਕ ਪੜ ਗਏ ਜੇ ਮੀਆਂਪੁਰ ਪਿੰਡ ਦੇ ਜਵਾਕ ਪੜ ਗਏ ਜੇ ਗੰਡੀਵਿੰਡ ਦੇ ਬੱਚੇ ਪੜ ਗਏ ਜੇ ਢੰਡ ਦੇ ਬੱਚੇ ਪੜ ਗਏ ਤਾਂ ਫਿਰ ਉਹ ਅਫਸਰ ਬਣ ਜਾਣਗੇ ਜੇ ਅਫਸਰ ਬਣ ਕੇ ਤਾਂ ਗਰੀਬੀ ਚੱਕ ਦੇਣਗੇ ਜੇ ਗਰੀਬੀ ਚੱਕੀ ਗਈ ਗਰੀਬੀ ਖਤਮ ਹੋ ਗਈ ਫਿਰ ਇਨਾਂ ਦੇ ਘਰਾ ਮੂਰੇ ਅਰਜ਼ੀਆਂ ਲੈ ਕੇ ਹੱਥ ਬੰਨ ਕੇ ਕੌਣ ਖੜਿਆ ਕਰੂ ਆਹ ਸੋਚ ਸੀ ਬੜੀ ਲੰਬੀ ਸੋਚ ਸੀ ਬਈ ਸੁਖਵੀਰ ਬਦਲ ਕਹਿੰਦਾ ਹੁੰਦਾ ਨਾ ਮੇਰੇ ਪਿਤਾ ਜੀ ਦੀ ਬੜੀ ਲੰਬੀ ਸੋਚ ਸੀ ਬਹੁਤ ਲੰਬੀ ਸੋਚ ਸੀ ਆਹ ਸੋਚ ਸੀ ਉਹਨਾਂ ਦੀ ਗਲੀਆਂ ਨਾੜੀਆਂ ਸ਼ਮਸ਼ਾਨ ਘਾਟ ਇੱਥੇ ਤੱਕ ਹੀ ਰੱਖਿਆ ਬੱਸ ਕੋਈ ਸਕੂਲ ਚੱਜਦਾ ਨਹੀਂ ਬਣਾਇਆ ਕੋਈ ਡਿਸਪੈਂਸਰੀ ਹਸਪਤਾਲ ਨਹੀਂ ਬਣਾਇਆ ਕੋਈ ਕਾਲਜ ਯੂਨੀਵਰਸਿਟੀ ਨਹੀਂ ਬਣਾਈ ਸੜਕਾਂ ਜਿਹੜੀਆਂ ਨੇ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ ਨੇ ਉਹ ਲਾ ਲਾ ਕੇ ਨਾਕੇ ਸਾਰੇ ਖੜੇ ਨੇ ਟੋਲ ਟੋਲ ਪਲਾਜ਼ੇ ਜਾਂਦੇ ਹੋਏ ਵੀ 100 ਦੇਜੋ ਆਉਂਦੇ ਹੋਏ 150 ਦੇਜੋ ਕੋਈ ਹਾਬ ਨਹੀਂ 19 ਟੋਲ ਪਲਾਜ਼ੇ ਆਮ ਆਦੀ ਪਾਰਟੀ ਦੀ ਸਰਕਾਰ ਨੇ ਬੰਦ ਕੀਤੇ ਨੇ ਇੱਕ ਦਿਨ ਦਾ 67 ਲੱਖ ਰੁਪਏ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ ਮਿਆਦ ਖਤਮ ਹੋ ਗਈ ਤਾਂ ਵੀ ਦੋ ਦੋ ਸਾਲ ਉੱਪਰ ਚੱਲੀ ਜਾਂਦੇ ਨੇ ਕੌਣ ਪੁੱਛਦਾ ਜੀ ਨੇਰਗਰਦੀ ਮਚਾਈ ਸੀ ਆਹੀ ਕਾਂਗਰਸ ਨੇ ਕੀਤਾ ਅਕਾਲੀਆਂ ਨੇ ਨਸ਼ਾ ਲਿਆਂਦਾ ਕਾਂਗਰਸ ਨੇ ਵਧਾਇਆ ਕਾਂਗਰਸ ਨੇ ਭ੍ਰਿਸ਼ਟਾਚਾਰ ਲਿਆਂਦਾ ਅਕਾਲੀਆਂ ਨੇ ਵਧਾਇਆ ਇੱਕ ਦੂਜੇ ਦੀਆਂ ਸਕੀਮਾਂ ਨੂੰ ਐ ਲਾਗੂ ਕਰਦੇ ਰਹੇ ਨੇ ਘਰ ਘਰ ਨਸ਼ਾ ਪਚਾਤਾ ਚਿੱਟੇ ਨੇ ਪਤਾ ਨਹੀਂ ਕਿੰਨੇ ਘਰ ਅੱਜ ਚਿੱਟੇ ਦੇ ਸੱਤਰ ਪਚਾਤੇ ਕਿੰਨੀਆਂ ਸਾਡੀਆਂ ਮਾਵਾ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਵਿਧਵਾ ਕਰਤੀਆਂ ਰੋ ਰੋ ਕੇ ਹੱਥ ਰੁਮੋ ਕੇ ਸਾਡੀਆਂ ਮਾਵਾ ਦੇ ਅੱਖਾਂ ਚੋਂ ਚੁੱਲਿਆਂ ਦੀਆਂ ਲਾਟਾਂ ਬੁਝ ਗਈਆਂ ਸਿਮਿਆਂ ਦੀਆਂ ਲਾਟਾਂ ਬੁਝਣ ਦਾ ਨਾਂ ਨਹੀਂ ਲੈਂਦੀਆਂ ਆਹ ਲਾਕਾ ਜਿਆਦਾ ਪ੍ਰਭਾਵਿਤ ਬਾਡਰ ਏਰੀਆ ਕੋਈ ਕਿਸੇ ਨੇ ਸਾਰ ਨਹੀਂ ਲਈ ਮੈਂ ਹਰੇਕ ਪਿੰਡ ਜਾ ਕੇ ਪੁੱਛਦਾ ਰਿਹਾ ਹਰੇਕ ਪਿੰਡ ਜਾ ਕੇ ਪੁੱਛਦਾ ਰਿਹਾ ਮੈਂ ਵੀ ਇਸ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਤੁਹਾਡੇ ਪਿੰਡ ਆਇਆ ਹਰੇਕ ਨੇ ਹੀ ਕਿਹਾ ਨਾ ਤੁਹਾਨੂੰ ਪੁੱਛ ਲੈਣਾ ਤੁਹਾਡੇ ਪਿੰਡ ਆਇਆ ਕੋਈ ਨਹੀਂ ਆਉਂਦੇ ਨਹੀਂ ਆਉਂਦੇ ਪੱਥਰ ਦਿਲ ਨੇ ਇਹ ਨਹੀਂ ਆਉਂਦੇ ਉਹ ਕਈ ਕਈ ਪਿੰਡਾਂ ਨੂੰ ਕਹਿੰਦੇ ਹਾਰ ਕੇ ਤਾਂ ਆਏ ਇੱਕ ਦੋ ਮੈਂ ਕਿਹਾ ਹਾਰ ਕੇ ਨਹੀਂ ਜਿੱਤ ਕੇ ਦੱਸੋ ਇਹਨਾਂ ਨੇ ਤਾਂ ਲੋਕਾਂ ਨੂੰ ਤਾਂ ਬਸ ਉਹੀ ਸਮਝਾਇਆ ਵੀ ਇੱਧਰ ਨੂੰ ਹੱਕ ਲਓ ਹੁਣ ਇੱਧਰ ਨੂੰ ਹੱਕ ਲਓ ਲਓ ਫਿਰਦੇ ਨੇ ਫੇਰ ਫਿਰਦੇ ਨੇ ਹੁਣ ਬਿਆਨ ਦੇਖ ਲਓ ਕਿਹੋ ਜਿਹਾ ਦਿੰਦੇ ਨੇ ਉਹ ਰਾਜੇ ਬੜਿੰਗੋਰੀ ਫਿਰ ਮੁੜ ਕੇ ਮਾਫੀ ਮੰਗਣੀ ਪੈਂਦੀ ਅਗਲੇ ਦਿਨਾਂ ਇੱਲਈ ਭਾਈ ਇਹ ਸਾਬ ਨਾ ਬੋਲੋ ਮਾਫੀ ਮੰਗਣ ਦੀ ਲੋੜ ਹੀ ਨਾ ਪਵੇ ਮਾਨਸਿਕ ਤਈ ਇਹ ਜੀ ਹੈ ਕੁਛ ਘਬਰਾਏ ਹੋਏ ਨੇ ਵੀ ਕੁਛ ਬਣ ਨਹੀਂ ਰਿਹਾ ਇਹਦੋਂ ਇਸ ਤੋਂ ਪਹਿਲਾਂ ਕਦੇ ਵੋਟਾਂ ਐ ਮੰਗੀਆਂ ਸੀ ਇਹਨਾਂ ਨੇ ਵੀ ਉਹ ਰਾਜ ਆਪਣੀ ਹਰੇਕ ਦੁਕਾਨ ਤੇ ਜਾਂਦਾ ਐ ਫੇਰ ਉਹਦੇ ਜਾਂਦਾ ਉਹਦੀ ਸਰਪਾ ਪਾ ਆਂਦਾ ਆ ਤੂੰ ਕਿਹੜੇ ਸੰਤ ਨੂੰ ਮੰਨਦਾ ਇਹਨਾਂ ਨਾਲ ਮੇਰੀ ਬਹੁਤ ਬਣਦੀ ਐ ਤੂੰ ਕਿਹੜੇ ਸੰਤ ਨੂੰ ਮੰਨਦਾ ਮੈਂ ਉਹਨਾਂ ਨਾਲ ਬਹੁਤ ਬਣਦੀ ਐ ਮਤਲਬ ਐ ਪਹਿਲਾਂ ਕਦੇ ਵੋਟਾਂ ਮੰਗੀਆਂ ਸੀ ਥੱਲੇ ਲੋਕ ਮੈਨੂੰ ਧੰਨਵਾਦ ਦੇ ਜਾਂਦੇ ਨੇ ਮੈਂ ਕਹਿੰਦਾ ਮੈਨੂੰ ਕਹੋ ਧੰਨਵਾਦ ਇਹਨੂੰ ਕਹੇ ਤੈਂ ਹੀ ਲਾਇਏ ਨੇ ਬਾਈ ਇਹ ਥੱਲੇ ਲਿਆਂਦੇ ਨੇ ਥੱਲੇ ਨਹੀਂ ਤਾਂ ਆਉਂਦੇ ਹੀ ਨਹੀਂ ਸੀ ਥੱਲੇ ਹੁਣ ਧਰਤੀ ਤੇ ਉਤਰੇ ਨੇ ਥੱਲੇ ਆਏ ਪਹਿਲਾਂ ਜਾਂਦੇ ਹੀ ਨਹੀਂ ਸੀ ਪਿੰਡਾਂ 'ਚ ਇਹ ਉਹ ਦੇਖ ਲਓ ਉਹ ਬੀਬਾ ਜੀ ਬੋਲਦੇ ਫਿਰਦੇ ਪਿੰਡਾਂ 'ਚ ਹਰ ਸਿਮਰਤ ਕੌਰ ਐਮਪੀ ਨੇ ਸਾਡੇ ਬਠਿੰਡੇ ਤੋਂ ਹੋ ਉਹਨੇ ਬਿਆਨ ਦਿੱਤਾ ਹੈ ਪਤਾ ਨਹੀਂ ਯਾਰ ਸਮਝ ਨਹੀਂ ਆਉਂਦੀ ਸਲਾਹਕਾਰ ਕੌਣ ਨੇ ਸਮਝ ਨਹੀਂ ਆਉਂਦੀ ਬਿਆਨ ਕੌਣ ਲਿਖਦਾ ਇਹਨਾਂ ਦੇ ਜੱਜ ਲੇਖੀ ਦਿੰਦਾ ਕੋਈ ਤਾਂ ਆਪ ਪੜ ਲਿਆ ਕਰੋ ਵੀ ਪਈਆਂ ਗੱਲ ਗਲਤ ਐਨੂੰ ਕੱਟ ਲੋ ਬੋਲ ਦਿੰਦੇ ਵਿੱਚੀ ਜਦੋਂ ਪੰਜਾਬੀ ਸਮਝ ਨਹੀਂ ਆਉਂਦੀ ਲਿਖੀ ਹੋਈ ਜਾਂ ਲਿਖਦੇ ਪੰਜਾਬੀ ਨੂੰ ਅੰਗਰੇਜ਼ੀ 'ਚ ਨੇ ਵੀ ਪੜ ਦੋ ਉਹ ਕਹਿੰਦੀ ਮੈਡਮ ਕਹਿੰਦੀ ਹਰਸਿਮਰਤ ਕੌਰ ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਮੈਂ ਕਿਹਾ ਬਿਲਕੁਲ ਸਹੀ ਕਹਿ ਮੈਡਮ ਉਦੋਂ ਪੰਜਾਬ ਚਿੱਟੇ ਨੂੰ ਮਜੀਠੀਆਂ ਮਜੀਠੀਆਂ ਕਹਿੰਦੇ ਹੁੰਦੇ ਸੀ ਨਾ ਤੱਕ ਉਹ ਲੈਂਦਾ ਨਹੀਂ ਸੀ ਜਗਲਾ ਕਹਿੰਦਾ ਭਾਈ ਮਜੀਠੀਆਂ ਹੈਗਾ ਉਹ ਮੁੰਡਾ ਕਹਿੰਦਾ ਯਾਰ ਮੇਰੇ ਕੋਲ ਤਾਂ ਆਪਣੀ ਜੋਗਾ 2 ਗ੍ਰਾਮ ਹੈ ਤੂੰ ਕਿਤੇ ਹੋਰ ਪ੍ਰਬੰਧ ਕਰ ਲੈ ਮਜੀਠੀਆਂ ਪੂਰੀ ਮਜੀਠੀਆਂ ਟੀਕਾ ਮਜੀਠੀਆਂ ਸਰੰਜ ਚਲਦੀ ਸੀ ਉਦੋਂ ਕੌਣ ਲੈਂਦਾ ਚਿੱਟਰਾ ਨਾ ਮਜੀਠੀਆਂ ਕਹਿੰਦੇ ਸੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ ਬੋਲਣ ਵੇਲੇ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਆ ਬੋਲਣ ਵੇਲੇ ਨਹੀਂ ਆਉਂਦੀ ਐਡੀ ਮੋਟੀ ਚਮੜੀ ਤੇ ਹੋ ਗਏ ਆ ਇਹਨਾਂ ਦੇ ਹਾਕਰਦਾਰ ਨੇ ਜੀ ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੀਆਂ ਬਾਣੀ ਰੋਲੀ ਗਲੀਆਂ ਚ ਰੂੜੀਆਂ ਤੇ ਆਪ ਹੀ ਕੇਸ ਬਣਾਏ ਕੇਸ ਹਲਕੇ ਬਣਾ ਤੇ ਆਪ ਹੀ ਮੁਜਰਮ ਆਪ ਹੀ ਜਾਜਾ ਆਪ ਹੀ ਵਕੀਲ ਫਿਰ ਚਾਚੇ ਦੀ ਸਰਕਾਰਾਂ ਕੀ ਚਾਚੇ ਨੇ ਹੋਰ ਕਮਜ਼ੋਰ ਕਰਤੇ ਕੇਸ ਲੱਗੇ ਹੋਇਆ ਹੁਣ ਥੋੜੇ ਬਹੁਤ ਠੀਕ ਠੋਕ ਕਰਕੇ ਸਜ਼ਾ ਤਾਂ ਮਿਲੂਗੀ ਦੇਖੋ ਅਸੀਂ ਤਾਂ ਇੱਕ ਵਾਰੀ ਚਲਾਨ ਪੇਸ਼ ਕਰ ਦੇਣਾ ਅੱਗੇ ਕੋਰਟਾਂ ਕਰਦੀਆਂ ਨੇ ਅੱਗੇ ਕੋਰਟਾਂ ਨੇ ਦੇਣੇ ਆ ਫੈਸਲੇ ਮਾਣਯੋਗ ਜੱਜ ਬੈਠੇ ਆ ਪੜੇ ਲਿਖੇ ਉਹ ਵੀ ਤੱਥਾਂ ਦੇ ਆਧਾਰ ਤੇ ਪਰ ਤੱਥਾਂ ਵੱਲੋਂ ਕੋਈ ਕਮੀ ਨਹੀਂ ਹੋਣੀ ਚਾਹੀਦੀ ਸਰਕਾਰ ਵੱਲੋਂ ਉਹ ਮੈਨੂੰ ਤਾਂ ਕੱਲ ਬਜ਼ੁਰਗ ਮਿਲਿਆ ਪਿੰਡ 'ਚ ਉਹ ਕਹਿੰਦਾ ਜਿਹੜਾ ਅਕਾਲੀ ਦਲ ਬੱਬਾ ਹੈ ਨਾ ਇਹ ਅਕਾਲੀ ਦਲ ਬਾਦਲ ਕਹਿੰਦਾ ਪੁੱਤ ਮੈਂ ਤੇਰੇ ਸੁਣਦਾ ਰਹਿਣਾ ਭਾਸ਼ਣ ਕਹਿੰਦਾ ਮੇਰਾ ਪੋਤਾ ਸੁਣਾਉਂਦਾ ਕੋਈ ਟਿਊਬ ਟੂਬ ਜੀ ਤੇ ਸੁਣਾਉਂਦਾ ਮੈਨੂੰ ਮੈਂ ਸਮਝ ਗਿਆ ਮੈਂ ਚੱਲ YouTube ਕਹਿੰਦਾ ਹੋਣਾ ਕਹਿੰਦਾ ਟਿਊਬ ਜੀ ਤੇ ਸੁਣਦਾ ਹੁੰਨਾ ਨਜ਼ਾਰਾ ਆ ਜਾਂਦਾ ਕਹਿੰਦਾ ਹੁਣ ਆ ਵੀ ਕਹਿ ਦੀ ਮੈਂ ਕੀ ਕਹਿੰਦਾ ਵੀ ਅਕਾਲੀ ਦਲ ਬੱਬਾ ਜਿਹੜਾ ਇਹਦਾ ਮਤਲਬ ਹੁਣ ਬਦਲ ਗਿਆ ਮੈਂ ਕਿਹਾ ਕਿ ਕਿਵੇਂ ਕਹਿੰਦਾ ਮੈਂ ਵੀ ਬਹੁਤ ਚਿਰ ਰਿਹਾ ਹੁਣ ਨਹੀਂ ਪਾਉਂਦਾ ਇਹਨਾਂ ਨੂੰ ਮੈਂ ਕਿਵੇਂ ਕੀ ਕਹਦੀਏ ਕਹਿੰਦਾ ਅਕਾਲੀ ਦਲ ਬੱਬੇ ਦਾ ਮਤਲਬ ਹੁਣ ਅਕਾਲੀ ਦਲ ਬਾਦਲ ਨਹੀਂ ਹੈਗਾ ਅਕਾਲੀ ਦਲ ਬੱਬੇ ਦਾ ਮਤਲਬ ਹੈ ਅਕਾਲੀ ਦਲ ਬੇਅਦਬੀ ਇਹਦਾ ਨਾਂ ਹੋ ਗਿਆ ਹੁਣ ਆ ਆ ਇਹਨਾਂ ਨੇ ਕਰਦਾਰ ਬਣਾ ਲਏ ਆਪਣੇ ਇੱਕ ਹੋਰ ਬਜ਼ੁਰਗ ਮਿਲਿਆ ਗੁਰਸਿੱਖ ਉਹ ਕਹਿੰਦਾ ਪੁੱਤ ਬਹੁਤ ਪਾਈਆਂ ਇਹਨਾਂ ਨੂੰ ਪੰਥ ਪੰਥ ਨੂੰ ਵੋਟਾਂ ਬਹੁਤ ਪਾਈਆਂ ਪਰ ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਸਮਝ ਕੇ ਪਾਈਆਂ ਤੱਕੜੀ ਨੂੰ ਕਹਿੰਦਾ ਹੁਣ ਨਹੀਂ ਪਾਉਂਦੇ ਮੈਂ ਕਿਹਾ ਵੀ ਕਿਉਂ ਕਹਿੰਦਾ ਇਹਨਾਂ ਨੂੰ ਵੋਟ ਪਾਉਣ ਦਾ ਮਤਲਬ ਹੈ ਤੱਕੜੀ ਨੂੰ ਵੋਟ ਪਾਉਣ ਦਾ ਮਤਲਬ ਹੈ ਗੁਰੂ ਸਾਹਿਬ ਦੀ ਫੇਰ ਦੁਬਾਰਾ ਬੇਅਦਬੀ ਕਰਨੀ ਇਹਦਾ ਮਤਲਬ ਬੇਅਦਬੀ ਕਰਨ ਨਾਲ ਦੇ ਹੱਕ 'ਚ ਪਾਇ ਰਹੇ ਹੋ ਭੁਗਤ ਰਹੇ ਹੋ ਤੁਸੀਂ ਉਹਨਾਂ ਨੂੰ ਵੋਟ ਪਾਉਣਾ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ ਆ ਆ ਲੋਕਾਂ ਦੇ ਸੈਂਟੀਮੈਂਟ ਨੇ ਜਿਹੜੇ ਲੋਕ ਆਪਦੇ ਦਿਲ ਚ ਲੈ ਕੇ ਫਿਰਦੇ ਇਹਨੂੰ ਪਤਾ ਨਹੀਂ ਲੱਗਦਾ ਪਤਾ ਨਹੀਂ ਤਾਂ ਦੱਸਦੇ ਨਹੀਂ ਹੈਗੇ ਇਹਨਾਂ ਦੇ ਆਲੇ ਦੋਲੇ ਵਾਲੇ ਜਿਹੜੇ ਹੈ ਨਾ ਚ ਪੰਜ ਸੱਤ ਹੀ ਹੁੰਦੇ ਨੇ ਆ ਉਹ ਵੇਖ ਆਲੇ ਦੋਲੇ ਖੜੇ ਹੁੰਦੇ ਇਹਨਾਂ ਦੇ ਉਹ ਗੱਲ ਹੀ ਨਹੀਂ ਪਹੁੰਚਣ ਦਿੰਦੇ ਸਹੀ ਇਹਨਾਂ ਤੱਕ ਐਂ ਮਰਵਾਏ ਨੇ ਉਹਨਾਂ ਨੇ ਭੱਲੇ ਐਂ ਕਹੀ ਗਾ ਬੱਲੇ ਬੱਲੇ ਜੀ ਥੋੜਾ ਦਾ ਨਾਂ ਲੈ ਕੇ ਲੋਕ ਤਾੜੀਆਂ ਮਾਰਦੇ ਜਦੋਂ ਮਸ਼ੀਨਾਂ ਖੁੱਲੀਆਂ ਬਾਈ ਚ ਉਦੋਂ ਖਾਲੀ ਪਤੀਲੇ ਖੜਕੀ ਜਾਂਦੇ ਸੀਗੇ ਉਹ ਭੱਜ ਗਏ ਸਾਰੇ ਜਿਹੜੇ ਕਹਿੰਦੇ ਸੀ ਕਮਾਲ ਹੋ ਜਾਣੇ ਦੇਖੋ ਸਹੀ ਹੁੰਦਾ ਕੀ ਐ ਇਹ ਪਬਲਿਕ ਹੈ ਜੀ ਲੋਕ ਨੇ ਆਹੀ ਹਾਲ ਕਾਂਗਰਸ ਦਾ ਉਹਨਾਂ ਦੇ ਆਲੇ ਦਾਲੇ ਐਂ ਫਿਰਦੇ ਨੇ 10 11 ਤਾਂ ਮੁੱਖ ਮੰਤਰੀਓ ਫਿਰਦੇ ਨੇ ਉਹਦੇ ਵਰਕਰ ਘਟ ਕੇ ਮੁੱਖ ਮੰਤਰੀ ਵੱਧ ਗਏ ਉਹ ਸਟੇਜ 'ਤੇ ਲੜ ਪੈਂਦੇ ਕੁਰਸੀ ਪਿੱਛੇ ਮੈਨੂੰ ਥੱਲੇ ਬਿਠਾਓ ਇਹਨੂੰ ਉੱਪਰ ਕੌਣ ਬਿਠਾਇਆ ਇਹਨੂੰ ਉੱਪਰ ਬਿਠਾਓ ਇਹਨੂੰ ਥੱਲੇ ਕੌਣ ਬਿਠਾਇਆ ਉਹ ਆਪਣੀਆਂ ਕੁਰਸੀਆਂ ਦੀ ਝਗੜਿਆਂ 'ਚ ਪਏ ਨੇ ਉਹ ਇੱਕ ਜੌਂਗਾ ਜਿਹਾ ਲੈ ਕੇ ਚੱਲੇ ਗਿਆ ਸੀ ਹੜਾਂ ਚੋ ਬਾਜਵਾ ਲੋਕਾਂ ਨੂੰ ਬਚਾਉਣ ਕੁਝ 12 ਬੰਦੇ ਬਹਿ ਸਕਦੇ 9 ਆਪਦੇ ਵੱਲੋਂ ਹੀ ਲੈ ਗਿਆ ਘਰੋਂ ਵੀ ਉਹ ਜਿ ਬੈਠੂ ਕੌਣ ਤਿੰਨ ਜਾਨੇ ਬੈਠਣਗੇ ਉਹ ਤਿੰਨ ਦਾ ਵੀ ਨਹੀਂ ਪਤਾ ਲੱਗਿਆ ਮੈਂ ਤਾਂ ਵਿਧਾਨ ਸਭਾ 'ਚ ਪੁੱਛ ਲਿਆ ਸੀ ਮੈਂ ਉਹ ਤਿੰਨ ਹੀ ਦਿਖਾ ਦੇ ਕਿੱਥੇ ਨੇ ਫੋਟੋ ਖਿਚਾਉਣ ਗਏ ਸੀ ਫੋਟੋ ਖਿਚਾ ਕੇ ਮੁੜਿਆ ਇਹ ਮੁੜ ਕੇ ਭਗਵਾਨ ਤੁਹਾਨੂੰ ਗਾਲਾਂ ਕੱਢੀ ਜਾਓ ਬਸ ਆਹਾ ਗੱਲਾਂ ਇਹਨਾਂ ਕੋਲੇ ਕੋਈ ਚੰਗਾ ਕੰਮ ਕਰੇ ਸਰਕਾਰ ਉਹਦਾ ਕਦੇ ਨਾਂ ਨਹੀਂ ਲੈਂਦੇ 600 ਜੁੰਟ ਬਿਜਲੀ ਦਾ ਬਿੱਲ ਮਾਫ ਹੈ ਹਰੇਕ ਨੂੰ ਚਾਹੇ ਹੋ ਐਸਸੀਬੀਸੀ ਕਰਨੇ ਚਾਹੇ ਜਨਰਲ ਕਰਨੇ 600 ਤੋਂ ਘੱਟ ਤੁਹਾਡੇ ਮੀਟਰ ਦੀ ਰੀਡਿੰਗ ਹੈ ਜ਼ੀਰੋ ਬਿਲ ਆਉਂਦਾ ਹੈ 90% ਘਰਾਂ ਨੂੰ ਪੰਜਾਬ ਦਾ ਜ਼ੀਰੋ ਬਿਲ ਆਉਂਦਾ ਕਦੇ ਬੋਲੇ ਇਹਨਾਂ ਨੇ ਨਹੀਂ ਬੋਲੇ ਗੋਇੰਦਵਾਲ ਸਾਹਿਬ ਵਾਲਾ ਜੀਵੀ ਕੇ ਕੰਪਨੀ ਦਾ ਥਰਮਲ ਪਲੈਂਟ 540 ਮੈਗਾਵਾਟ ਪੈਦਾ ਕਰਦਾ ਸੀ ਉਹ ਵਿਕਦਾ ਸੀ ਪੰਜਾਬ ਸਰਕਾਰ ਨੇ ਖਰੀਦਿਆ ਹੁਣ ਉਹ ਸਰਕਾਰੀ ਥਰਮਲ ਪਲੈਂਟ ਹੋ ਗਿਆ ਨਹੀਂ ਤਾਂ ਇਹ ਸਰਕਾਰ ਦੀਆਂ ਚੀਜ਼ਾਂ ਵੇਚਦੇ ਹੁੰਦੇ ਸੀ ਪ੍ਰਾਈਵੇਟ ਨੂੰ ਅਸੀਂ ਪ੍ਰਾਈਵੇਟ ਤੋਂ ਖਰੀਦਿਆ ਸਰਕਾਰ ਦਾ ਪ੍ਰਾਪਰਟੀ ਹੋ ਗਿਆ ਕਦੇ ਬੋਲੇ ਨੇ ਚਾਰਖੰਡ ਦੇ ਵਿੱਚ ਪਛਵਾੜੇ ਕਸਬੇ ਚ ਕੋਲੇ ਦੀ ਖਾਨ ਹੈ ਪੰਜਾਬ ਦੀ ਬੰਦ ਪਈ ਸੀ 2015 ਤੋਂ ਆਕੇ ਅਸੀਂ ਚਲਾਈਏ 7 ਸਾਲਾਂ ਬਾਅਦ ਕਦੇ ਬੋਲੇ ਨੇ ਨਹੀਂ ਬੋਲਦੇ ਦਿਨੇ ਬੱਤੀ ਆਉਂਦੀ ਹੈ ਨਾ 32 ਦਿਨੇ ਆਉਂਦੀ ਹੈ ਨਾ ਹੁਣ ਖੇਤਾਂ ਲਈ ਕਦੇ ਬੋਲੇ ਨੇ ਇਹ ਵੀ ਹਾਂ 32 ਦਿਨੇ ਆ ਗਈ ਨਹਿਰਾਂ ਦਾ ਪਾਣੀ ਕੱਸੀਆਂ ਨਮੀਆਂ ਪੈ ਵੰਡ ਰਹੀਆਂ ਨੇ ਥੱਲੋਂ ਵੀ ਪਾਈਪਾਂ ਪੈ ਰਹੀਆਂ ਨੇ ਨਹਿਰੀ ਪਾਣੀ ਟੇਲਾਂ ਤੱਕ ਪਹੁੰਚ ਗਿਆ ਕਦੇ ਬੋਲੇ ਨੇ ਦੰਦਲ ਪੈ ਜਾਏ ਇਹਨਾਂ ਦੇ ਕਦੇ ਬੋਲੇ ਹੁਣੇ ਹੁਣ ਤੱਕ 58962 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 2106 ਨੌਕਰੀਆਂ ਅੱਜ ਹੀ ਦੇ ਕੇ ਆਇਆ ਅੱਜ ਬਿਜਲੀ ਬੋਰਡ ਚ 2106 ਨੌਕਰੀਆਂ ਦੇ ਕੇ ਆਇਆ ਸ਼ਾਮ ਨੂੰ ਟੀਵੀ ਤੇ ਦੇਖ ਲਿਓ ਕਦੇ ਬੋਲੇ ਨੇ ਸਭ ਕਹਿੰਦੇ ਨਾ ਕੁਥ ਨੇ ਨਹੀਂ ਦਿੱਤੀ ਨੌਕਰੀਆਂ ਮੈਂ ਪਿੰਡਾਂ ਚ ਗਿਆ ਆ ਛੀਨਾ ਵਿਦੀਚੰਦ ਗਿਆ ਮੈਂ ਉਹ ਕਹਿੰਦੇ ਸਾਡੇ ਪਿੰਡ ਦੇ ਪੰਜ ਮੁੰਡਿਆਂ ਨੂੰ ਨੌਕਰੀ ਮਿਲ ਗਈ ਮੈਂ ਕੋਟ ਧਰਮਚੰਦ ਗਿਆ ਉਹ ਕਹਿੰਦੇ 10 ਮੰਡਿਆਂ ਨੂੰ ਸਾਡੇ ਪਿੰਡ ਦੇ ਨੌਕਰੀ ਮਿਲ ਗਈ ਉਹਨਾਂ ਨੇ ਦੱਸਿਆ ਇਹੇ ਆਲੋਚਨਾ ਕਰਨ ਦੀ ਲੱਗੇ ਹੋਰ ਵੀ ਸਕੀਮਾਂ ਲੋਕਾਂ ਦਾ ਸੁਵੰਤ ਮੈਂ ਤਾਂ ਕੰਮ ਹੀ ਇਹ ਕਰਨਾ ਆ ਨਹੀਂ ਤਾਂ ਮੈਂ ਕਲਾਕਾਰੀ ਦੇ ਬਲੇ ਪਾਸੇ ਵੀ ਤਾਂ ਮੈਂ ਕੰਮ ਕਰੀ ਜਾਂਦਾ ਸੀ ਕਰਦਾ ਤਾਂ ਮੈਂ ਇਹੀ ਕੰਮ ਸੀ ਉਦੋਂ ਵੀ ਇਨਾਂ ਦੀ ਪਰਦੇ ਫਰੋਲਦਾ ਸੀ ਉਦੋਂ ਮੈਨੂੰ ਪੈਸੇ ਮਿਲਦੇ ਸੀ ਕਸਟਾਂ ਦੇ ਹੁਣ ਪੈਸੇ ਦੇ ਕੇ ਜਾਣਾ ਮੈਂ ਹੁਣ ਐਸ ਪਿੰਡ 'ਚ ਵੀ ਪੈਸੇ ਦੇ ਕੇ ਜਾਉ ਕੁਦਰਤਾ ਚਲੋ ਕੋਈ ਡਿਊਟੀ ਲਾਤੀ ਰੱਬ ਨੇ ਨਵਾਭਾਗੇ ਹੁਣ ਐਸ ਪਿੰਡ 'ਚ ਕਹਿੰਦੇ ਕਿ ਤੜਕੇ ਦੇ ਕੱਲ ਦੇ ਫੋਨ ਆਈ ਜਾਂਦੇ ਨੇ ਜਾਣਾ ਨਹੀਂ ਉੱਥੇ ਰੈਲੀ ਤੇ ਦਰਿਆਵਾਂ ਨੱਕੇ ਲਾ ਲੋਂਗੇ ਜਿਹੜੇ ਅੱਜ ਤੁਹਾਨੂੰ ਕਹਿੰਦੇ ਨੇ ਕਿ ਘਰੋਂ ਨਹੀਂ ਨਿਕਲਣਾ ਜੇ ਕੱਲ ਨੂੰ ਵੋਟਾਂ ਪੈ ਗਈਆਂ ਉਹ ਕਿਵੇਂ ਨਿਕਲ ਦੇਣਗੇ ਤੁਹਾਨੂੰ ਕਰੋ ਵੋਟਾਂ ਦੇ ਦਿਨ ਘਰੋਂ ਨਿਕਲ ਕੇ ਵੋਟ ਪਾਇਆਓ ਆਜ਼ਾਦੀ ਆ ਜਿਹੜਾ ਇਹਨਾਂ ਨੇ ਪੈਦਾ ਕੀਤੇ ਨਾ ਆ ਹਾਲਾਤ ਹੋ ਗਏ ਇਹਨਾਂ ਦੇ ਟਿਕਟਾਂ ਲੈਣ ਨੂੰ ਕੋਈ ਬੰਦਾ ਨਹੀਂ ਰਿਹਾ ਉਹ ਇਧਰੋਂ ਉਧਰੋਂ ਲੱਭ ਕੇ ਲਿਆਉਂਦੇ ਕੋਈ ਬੰਦਾ ਲੱਭੋ ਯਾਰ ਟਿਕਟਾਂ ਵਾਸਤੇ ਸਾਰੇ ਮੁੱਕਰ ਜਾਂਦੇ ਆ ਆ ਲੱਗਦਾ ਬੇਇੱਜ਼ਤੀ ਕਰਾਉਣੀ ਆ ਯਾਰ ਲੋਕਾਂ ਦੇ ਇਹਦਾ ਅਖਬਾਰ ਵੀ ਝਾੜ ਕੇ ਚੱਕਦੇ ਆ ਲੋਕ ਵੀ ਵਿੱਚ ਟਿਕਟ ਨਾ ਪਾ ਕੇ ਸੜਤੀ ਹੋਵੇ ਕਿਤੇ ਹਾਂ ਉਹ ਥੱਲੋਂ ਥੱਲੋਂ ਦੀ ਕਹਿੰਦੇ ਬਿਰਲਾ ਜਿਹੜੀਆਂ ਨੇ ਨਾ ਤਖਤਿਆਂ 'ਚ ਉੱਥੇ ਵੀ ਇੱਕ ਬਜ਼ੁਰਗ ਸੀ ਜੱਥੇਦਾਰ ਸੀ ਪੁਰਾਣਾ ਮਾਲ ਵਿੱਚ ਮਿਲਿਆ ਮੈਨੂੰ ਉਹ ਕਹਿੰਦਾ ਮੈਂ ਥੱਲੇ ਵੀ ਕੱਪੜਾ ਲਾਉਣਾ ਕਿ ਥੱਲੋਂ ਵੀ ਨਾ ਕਿਤੇ ਟਿਕਟ ਸੱਟ ਜਾਣ ਵੀ ਟਿਕਟ ਲੜ ਲਾ ਕਾਲੀਦਨ ਵੀ ਆਹ ਹਾਲਾਤ ਹਨਾ ਹੁਣ ਬਸੇ ਜਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ ਤੁਹਾਨੂੰ ਲਾਤਾ ਹੁਣ ਕੋਈ ਗੱਲ ਨਹੀਂ ਕੋਈ ਨਹੀਂ ਪੁਰਾਣਾ ਬਸੇ ਹੋਏ ਨੇ ਨਾ ਉਹ ਬਸੇ ਹੋਏ ਨੇ ਪ੍ਰਾਣੇ ਚਲ ਕੋਈ ਨਹੀਂ ਤਾਂ ਕੋਈ ਗੱਲ ਨਹੀਂ ਵਧੀਆ ਠੀਕ ਹੈ ਪੜਾਸ ਤਾਂ ਨਿਕਲਣੀ ਚਾਹੀਦੀ ਕਿਸੇ ਨਾ ਕਿਸੇ ਤਰੀਕੇ ਨਾਲ ਦੁਖੀ ਕਰ ਲਿਆ ਯਾਰ ਇਹਨਾਂ ਨੇ ਚੰਗੇ ਭਲੇ ਸਤਾਵ ਦੇ ਆਪਦਾ ਕੰਮ ਕਰਦੇ ਸੀਗੇ ਰਾਜਨੀਤੀ ਚ ਵੜਦੇ ਇਹਨਾਂ ਨੇ ਦੁਖੀ ਹੋ ਕੇ ਆਇਆ ਨਾ ਤੋਂ ਕਾਗਜ਼ ਭਰਨੇ ਸਿੱਖ ਗਏ ਸਰਕਾਰਾਂ ਚਲਾਉਣੀਆਂ ਸਿੱਖ ਗਏ ਕੰਮ ਕਰਨੇ ਸਿੱਖ ਗਏ ਹੁਣ ਕਹਿੰਦੇ ਬੜੇ ਮਾੜੇ ਬੰਦੇ ਨੇ ਜੀ ਉਹ ਤਾਂ ਬਹੁਤ ਘਟੀਆ ਬੰਦੇ ਨੇ ਉਹ ਤੇ ਦਿਨ ਰਾਤ ਕਈ ਅੰਦਰ ਰਹਿੰਦਾ ਸੁਬੀ ਬਾ ਉਹ ਘਟੀਆ ਮੁੱਖ ਮੰਤਰੀ ਹੈ ਕਮਾਲ ਹੈ ਯਾਰ ਜਦੋਂ ਮੈਂ ਪਹਿਲਾਂ ਕਲਾਕਾਰ ਹੁੰਦਾ ਸੀ ਪੀਟੀਸੀ ਚੈਨਲ ਜੇ ਤੇਨਾਂ ਤੇ ਆਉਂਦੇ ਹੁੰਦੇ ਸੀ ਉਹ ਲੋਕਾਂ ਸੀ ਬਹੁਤ ਕਮਾਲ ਦਾ ਬੰਦਾ ਹੈ ਲੈ ਦੱਸ ਯਾਰ ਤੇਰੇ ਮੁਤਾਬਕ ਹੀ ਚੱਲੂਗਾ ਕੰਮ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਥੋੜੇ ਮੁਤਾਬਕ ਹੀ ਚੱਲੂਗਾ ਕੰਮ ਹਰ ਗੱਲ ਤੇ ਕਹਿੰਦਾ ਮੈਂ ਅੱਜ ਉਧਰੋਂ ਆਇਆ ਚਾਰੇ ਪਾਸੇ ਜਿੱਧਰ ਨਿਗਾਹ ਮਾਰੋ ਬਾਲਸਾਹਬ ਦੇ ਕੰਮ ਵੱਡੇ ਬਾਲਸਾਹਬ ਦੇ ਕੰਮ ਨਜ਼ਰ ਆਉਂਦੇ ਆ ਸੱਜੇ ਪਾਸੇ ਦੇਖਿਆ ਸਾਰੇ ਕੰਮ ਬਾਲਸਾਹਬ ਦੇ ਬਣਾਈਆਂ ਮੰਡੀਆਂ ਔ ਟਿਊਬਲ ਚੱਲੀ ਜਾਂਦੇ ਨੇ ਆ ਫਸਲਾਂ ਸਾਰੀਆਂ ਬਾਲਸਾਹਬ ਕਰਕੇ ਆਈਆਂ ਨਹਿਰਾਂ ਕਸੀਆਂ ਬਾਲਸਾਹਬ ਕਰਕੇ ਜਿੱਧਰ ਦੇਖੋ ਬਾਲਸਾਹਬ ਦੇ ਕੰਮ ਮਗਾ ਕੋਟਕਪੂਰੇ ਤੇ ਬਰਗਾੜੀ ਵਿਚਦੀ ਲੰਗਦਾ ਹੋਏਗਾ ਉਹ ਵੀ ਦੇਖ ਲਿਆ ਕਰ ਵੀ ਕੋ ਬਲਸਾ ਨਹੀਂ ਕਰਾਇਆ ਸੀ ਕੰਮ ਉਹ ਜਿਹੜਾ ਬੀਐਡੀ ਵਾਲਾ ਉੱਥੇ ਸੌਂ ਜਾਂਦਾ ਜਦੋਂ ਪਕੋਟਕਪੂਰੇ ਤੇ ਬਰਗਾੜੀ ਵਿਚਦੀ ਲੰਗਦਾ ਉਹ ਅੱਖਾਂ ਮਿਜ ਜਾਂਦੀਆਂ ਨੇ ਉੱਥੇ ਜਿਹੜੀ ਸੰਗਤ ਤੇ ਗੋਲੀ ਚਲਾਈ ਸੀ ਲੰਗਰ ਦੀ ਸੇਵਾ ਕਰਦੇ ਆਂਦੇ ਜਿਹੜਾ ਗੰਦਾ ਪਾਣੀ ਕੋਟਕਪੂਰੇ ਬਾਛੜਾ ਪਾਈਆਂ ਸੀ ਗੁਰੂ ਸਾਹਿਬ ਦੀ ਹਾਜ਼ਰੀ ਚ ਉਹ ਵੀ ਤਾਂ ਬਲਸਾ ਦੇ ਆਡਰ ਸੀ ਉਹ ਵੀ ਦੇਖ ਲਿਆ ਕਰੋ ਕਦੇ ਨਾ ਉਹ ਦੇਖ ਉਹ ਭਗਵੰਤ ਮਾਨ ਹੋਰ ਗੱਲ ਮਨਤਾ ਹੁਣ ਹੜ ਮੇਰੇ ਨਾਲ ਆਤੇ ਕਹਿੰਦੇ ਆ ਭਗਵੰਤ ਮਾਨ ਲੈ ਲੈਂਦੇ ਨੇ ਮੈਂ ਉੱਤਰਾਖੰਡ ਚ ਮੈਂ ਗਿਆ ਹੂੰ ਹਿਮਾਚਲ ਚ ਵੀ ਮੈਂ ਗਿਆ ਸੀ ਪਹਾੜ ਦੇ ਉਹ ਪੰਜ ਸੱਤ ਉਹਨਾਂ ਦੇ ਪਹਾੜ ਰੁੜ ਕੇ ਆ ਗਏ ਮਨਤਾ ਹੁਣ ਇਹ ਫੇਕਰ ਲੱਗਿਆ ਪਿਆ ਵੀ ਅੱਗੇ ਧੁੰਦ ਪਾਊਗੀ ਉਹ ਵੀ ਮੇਰੇ ਨਾਲ ਵੀ ਧੁੰਦੇ ਭਗਵੰਤ ਮਾਨ ਧੁੰਦ ਨੂੰ ਰੋਕ ਸਕਦਾ ਸੀ ਸਾਡੀ ਸਰਕਾਰ ਵੇਲੇ ਬਾਦਸ਼ਾਹ ਮਿਲੇ ਕਾਂਗਰਸ ਸਰਕਾਰ ਵਲੇ ਕਣੇ ਤੋਂ ਨਹੀਂ ਪੈਣ ਦਿੰਦੇ ਜੇ ਤੁੰਦ ਪੈ ਵੀ ਗਈ ਠੀਕ ਹੀ ਲੈਂਦੇ ਯਾਰ ਤਰਸ ਹੀ ਆਉਂਦਾ ਮੈਨੂੰ ਤਾਂ ਸਹੀ ਗੱਲਾਂ ਨੇ ਨਾ ਜੇ ਸਹੀ ਲੱਗਦੇ ਤਾੜੀਆਂ ਮਾਰ ਕੇ ਦਾਦੇ ਹੋ ਆਵਾਜ਼ ਨਹੀਂ ਖਾਂਗੀ ਜਿੰਦਾਬਾਦ ਆਵਾਜ਼ ਨਹੀਂ ਖਾਂਗੀ ਜਿੰਦਾਬਾਦ ਭਗਵਾਨ ਤੁਮ ਜਿੰਦਾਬਾਦ ਜਿੱਦ ਦੇ ਤੁਸੀਂ ਮਾਨਸਿਕਤਾ ਦੇਖੋ ਅੰਦਰੋਂ ਕਿੰਨੇ ਡਰੇ ਹੋਏ ਨੇ ਕਿਉਂਕਿ ਮੈਂ ਤਾਂ ਇਹੀ ਕੰਮ ਕਰਦਾ ਪਹਿਲਾਂ ਤੁਸੀਂ ਬਿਮੰਦਰ ਪੜਦਾ ਲੋਕਾਂ ਦਾ ਵੀ ਕਿਵੇਂ ਕੀ ਹੈ ਸੁਖਵੀਰ ਬਾਦਲ ਹੋਰਾਂ ਨੇ ਜਿੱਦਿਆਂ ਦੇ ਹਾਰੇ ਨਿੰ 2017 ਚ ਹਾਰਨ ਲੱਗੇ ਨੇ 22 ਚ ਜਮੀਂ ਸੂਪੜਾ ਸਾਫ ਹੋ ਗਿਆ ਦੋ ਤਿੰਨ ਸੀਟਾਂ ਹੀ ਰਹਿ ਗਈਆਂ 24 ਚ ਜਮੀਂ ਨਿਬੜ ਗਿਆ ਕੰਮ 22 ਇਲੈਕਸ਼ਨਾਂ ਜਿੰਨੀਆਂ ਵੀ ਹੋਈਆਂ 8 22 ਇਲੈਕਸ਼ਨਾਂ ਹੋਈਆਂ ਚੋ 7 ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਚੱਬੇ ਵਾਲ ਜਿੱਤੀ ਐ ਡੇਰਾ ਬਾਬਾ ਨਾਨਕ ਜਿੱਤੀ ਐ ਗਿੱਦੜਵਾਹ ਜਿੱਤਿਆ ਲੁਧਿਆਣਾ ਪੱਛਮੀ ਜਲੰਧਰ ਪੱਛਮੀ ਤੇ ਲੁਧਿਆਣੇ ਦੀ ਜਿਹੜੀ ਐਮਪੀ ਦੀ ਸਾਰੀਆਂ ਸਾਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ ਇੰਨਾ ਡਰੇ ਹੋਏ ਨੇ ਉਹੋਂ ਦੇ ਜਦੋਂ ਦੇ ਹਾਰੇ ਨੇ ਪਹਿਲੀ ਵਾਰ ਤੋਂ ਲੈ ਕੇ ਦਿੱਲੀ ਤੋਂ ਲੈ ਕੇ ਇਹਨਾਂ ਨੇ ਆਪ ਦੇ ਘਰੇ ਝਾੜੂ ਵਾਲੇ ਜਿਹੜੇ ਆਉਂਦੇ ਸੀ ਸਫਾਈ ਕਰਨ ਉਹਨਾਂ ਨੂੰ ਕਹਿ ਰੱਖਿਆ ਵੀ ਝਾੜੂ ਨਹੀਂ ਲਾਉਣਾ ਤੜਕੀ ਤੜਕੀ ਬਹੁਤ ਸੁਪਨੇ ਚ ਵੀ ਇਹੀ ਆਉਂਦਾ ਤੜਕੀ ਵੀ ਤੁਸੀਂ ਇਹੀ ਦਿਖਾ ਦਿੰਨੇ ਹੋ ਪੋਚਾ ਲਾ ਦਿਆ ਕਰੋ ਕੱਪੜੇ ਨਾਲ ਪੋਚੇ ਨਾ ਕਰ ਲਿਆ ਕਰੋ ਸਾਹਿਬ ਹੁਣ ਆਪ ਵੀ ਕਹੀ ਜਾਂਦਾ ਜਿੰਨੇ ਤੁਹਾਡੇ ਘਰਾਂ ਝਾੜੂ ਪਾਏ ਨੇ ਉਹਨਾਂ ਨੂੰ ਲੱਗ ਲਾ ਦਿਓ ਲੈ ਯਾਰ ਇਹ ਨੂੰ ਕਹਾਂ ਇਹ ਮੁੱਤਾ ਹੈ ਪੰਜਾਬ ਦਾ ਤੂੰ ਹੀ ਹਾਲਾਤ ਦੇਖ ਲਓ ਇਹਨਾਂ ਦੇ ਪਰ ਮੈਨੂੰ ਬਹੁਤ ਵਧੀਆ ਲੱਗਦਾ ਵੀ ਚਲ ਚੀਕਾਂ ਤਾਂ ਪੈ ਰਹੀਆਂ ਨੇ ਨਾ ਦੁਖੀ ਕਰ ਰਖਿਆ ਸੀ ਇਹਨਾਂ ਨੇ ਯਾਰ ਵੀ ਚਲੋ ਆਮ ਘਰਾਂ ਚੋਂ ਉੱਠ ਕੇ ਲੋਕਾਂ ਨੇ ਚੀਕਾਂ ਤਾਂ ਪੁਆਈਆਂ ਨਾ ਤੂੰ ਦੇਖੋ ਦਰਦ ਦੇਖੋ ਇਹਨਾਂ ਦਾ ਕੀ ਕਹਿੰਦਾ ਸੁਖਮੀ ਬਾਦਲ ਚੰਗੀ ਭਲੀ ਕਹਿੰਦਾ 2022 ਚ ਗੱਡੀ ਲਈ ਤੇ ਚੜਨ ਲੱਗੀ ਸੀ ਝੜਵਾਲੇ ਨੇ ਪੰਗਾ ਪਾਤਾ ਲੈ ਯਾਰ ਸਮਝਦੇ ਕੀ ਹੁ ਤੂੰ ਪੰਜਾਬ ਨੂੰ ਗੱਡੀ ਸਮਝਦੇ ਹੋ ਲਈ ਤੇ ਚੜ ਗਈ ਤੇ ਲੁੱਟਾਂਗੇ ਫਲਾਣਾ ਕਰਾਂਗੇ ਕਮਾਲ ਹੈ ਯਾਰ ਦੱਸੋ ਮੈਨੂੰ ਕਿਹੜੇ ਮੂੰਹ ਨਾ ਆ ਜਾਂਦੇ ਨੇ ਫਿਰ ਫਿਰ ਤੀਜੇ ਦਿਨ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ ਉਮਰਗਾ ਝਾੜੂ ਚੋਂ ਦੋ ਚਾਰ ਬਰੀਕ ਟੀਲੇ ਜੇ ਕਮਜ਼ੋਰ ਟੀਲੇ ਜੇ ਸਫਾਈ ਕਰਦੇ ਕਰਦੇ ਨਿਕਲ ਵੀ ਜਾਣ ਨਾ ਝਾੜੂ ਤਾਂ ਸਫਾਈ ਕਰਦਾ ਰਹਿੰਦਾ ਹੈ ਉਹ ਤੱਕੜੀ ਦੀ ਇੱਕ ਅਸੀਂ ਟੁੱਟ ਜੇ ਮੇਤਰਾ ਤੋਲਣ ਜੋਗੀ ਨਹੀਂ ਰਹਿਣੀ ਤੱਕੜੀ ਸੰਭਲਿਆ ਤੂੰ ਆਪਣੀ ਤੱਕੜੀ ਖਿੰਡੀ ਪਈ ਹੈ ਬਹੁਤ ਧੰਨਵਾਦ ਭੈਣੇ ਬਹੁਤ ਧੰਨਵਾਦ ਸੋ ਇਸ ਕਰਕੇ ਇਹਨਾਂ ਤੋਂ ਖਿਹੜਾ ਮਸਾ ਛੁੱਟਿਆ ਹੈ ਇਨੂੰ ਫਿਰਦੇ ਰਹਿਣ ਦੇ ਕੋਈ ਨ ਗਲੀਆਂ ਗੁਲੀਆਂ ਚ ਆ ਜਾਣ ਦੋ ਲੜਿਓ ਨਾ ਇਹਨਾਂ ਨਾਲ ਇਹ ਲੜਨ ਨੂੰ ਫਿਰਦੇ ਆ ਇਹ ਇਹ ਲੜਨ ਨੂੰ ਫਿਰਦੇ ਆ ਸੋਸ਼ਲ ਮੀਡੀਆ ਤੇ ਵੀ ਲੜਨ ਨੂੰ ਫਿਰਦੇ ਆ ਕੁਛ ਨਹੀਂ ਕਹਿਣਾ ਜੇ ਉਹ ਕਹਿੰਦੇ ਅਸੀਂ ਜਿੱਤਾਂਗੇ ਕਿ ਹਾਂਜੀ ਤੁਸੀਂ ਜਿੱਤੋ ਉਹ ਸੋਸ਼ਲ ਮੀਡੀਆ ਤੇ ਪਤਾ ਨਹੀਂ ਕਿਥੋਂ ਟੀਮਾਂ ਬਿਠਾ ਰੱਖੇ ਦੋ ਮਹੱਲੀ ਬੈਠੇ ਜਾਂ ਕਿਤੇ ਚੰਡੀਗੜ੍ਹ ਬੈਠੀ ਕਮੈਂਟ ਪਾਈ ਜਾਂਦੇ ਆ ਤੋ ਥੱਲੇ ਆਪਾਂ ਲੜ ਪੈਨੇ ਉਹਨਾਂ ਨਾਲ ਲੰਡਾਂ ਨਾਲ ਕੰਮ ਕਰਨਾ ਬਸ ਜਿਹੜਾ ਪਹਿਲਵਾਨ ਕੁਸ਼ਤੀ ਚ ਢੈਂਦਾ ਹੋਵੇ ਉਹਨੂੰ ਪਤਾ ਲੱਗ ਜੇ ਮੈਂ ਟਾਹੂਗਾ ਮੈਂ ਹਾਰ ਜੂਗਾ ਉਹ ਫਿਰ ਅਕਾਲੀ ਦਲ ਤੇ ਕਾਂਗਰਸ ਵਾਲੀਆਂ ਹਰਕਤਾਂ ਤੇ ਆ ਜਾਂਦਾ ਕੰਨ ਨੂੰ ਕਦੋਂ ਦੀ ਵੱਢਣਾ ਗਿਆ ਜਾਂਦਾ ਦੂਜੇ ਪਹਿਲਵਾਨ ਦੇ ਕਰੂਟ ਮਾਰ ਲੱਗ ਜਾਂਦਾ ਰੈਫਰੀ ਫਿਰ ਹਟਾਉਂਦਾ ਵੀ ਜਾਂ ਭਾ ਜਿਆ ਦੂਜੇ ਰਾਤ ਖੜਾ ਕਰ ਦਿੰਦਾ ਐ ਹੀ ਹਾਲਾਤ ਹੋਏ ਪਏ ਤਿੰਨ ਨੰਬਰ ਤੇ ਵਾਟਣਾ ਆਪਣਾ 3 ਨੰਬਰ ਵਾਲਾ ਬਟਨ 11 ਤਰੀਕ ਨੂੰ ਦਬਾ ਕੇ ਘਰੇ ਆ ਜਿਓ ਇਧਰ ਉਧਰ ਵਾਲੇ ਬਟਨਾਂ ਬਲ ਦੇਖਿਓ ਨਾ ਹੋ ਸਕਦਾ ਚਿੱਟਾ ਮੋਤੀ ਉੱtre ਹੋਵੇ ਕਾਲਾ ਮੋਤੀ ਆ ਜੇ ਐਨੇ ਨਹਿਸ਼ ਨੇ ਇਹ ਤਦ ਰਾਖ ਤੇ ਕਾਂਗਰਸ ਲਿਖਦੀਏ ਉਹ ਸੁੱਕ ਜਾਂਦਾ 2 ਮਹੀਨਿਆਂ ਚ ਆ ਆਪਾਂ ਤਾਂ ਫੇਰ ਬੰਦੇ ਆ ਬੰਦੇ ਖਾ ਕੇ ਅਧਕਾਰ ਨਹੀਂ ਮਾਰਦੇ ਸੁਨਨ ਨੂੰ ਫਿਰਦੇ ਰਹਿਣ ਤੋਂ ਗਲੀਆਂ ਗੁਲੀਆਂ ਚ ਕੁਛ ਨਾ ਕਹੋ ਆਪ ਹੀ ਤੁਰ ਜਣਗੇ 14 ਤਰੀਕ ਤੋਂ ਬਾਅਦ ਬੈਸੇ ਨਹੀਂ ਥਿਹਾਉਣੇ ਇਹ ਆਪਦਾ ਰਾਮ ਨਾਲ ਉਹ ਤੋਂ ਬਾਅਦ ਬੱਚੇ ਪੜਾਈਏ ਤਰੱਕੀਆਂ ਕਰੀਏ ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦੇਈਏ ਬਜ਼ੁਰਗਾਂ ਦਾ ਇਲਾਜ ਕਰਾਈਏ ਗਰਾਊਂਡ ਬਣਾਈਏ ਪਿੰਡਾਂ ਦੇ ਬੱਚੇ ਸਾਡੇ ਖੇਡਾਂ ਵੱਲ ਜਾਣ ਮਿਹੜੀ ਸੰਗਤ ਤੋਂ ਬਚਣ ਸਕੂਲ ਬਣਾਈਏ ਛੱਪੜਾ ਟੋਬੇ ਨੂੰ ਸਾਫ਼ ਕਰਕੇ ਸੜਕਾਂ ਬਣਾਈਏ ਤਾਂ ਕਿ ਇਨਫਰਾਸਟ੍ਰਕਚਰ ਤੇ ਆਪਣਾ ਪੈਸਾ ਖਰਚ ਹੋਵੇ ਵਿਕਾਸ ਵਾਲੀ ਗੱਡੀ ਜਿਹੜੀ ਉਹਦੀ ਸਪੀਡ ਤੇਜ਼ ਰਵੇ ਆਹ ਬੇਨਤੀ ਕਰਨ ਵਾਸਤੇ ਮੈਂ ਤੁਹਾਡੇ ਕੋਲੇ ਆਇਆ ਜਿਥੋਂ ਲੱਗਦਾ ਵੀ ਆਮ ਆਦਮੀ ਪਾਰਟੀ ਵਾਲੇ ਯਾਰ ਸੱਚੀ ਦਿਲੋਂ ਹੀ ਬੋਲਦੇ ਨੇ ਜਿਵੇਂ ਹੈਗੇ ਉਹ ਹੈ ਜੀ ਹਾਂ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਕੋਈ ਫੂਫਾ ਜਾਂ ਕੋਈ ਓਂਕਾਰ ਵਾਲੀ ਗੱਲ ਨਹੀਂ ਸਾਡੇ ਚੁੱਲਿਆਂ ਦੀ ਗੱਲ ਕਰਦੇ ਆ ਸਾਡੇ ਜਵਾਕਾਂ ਦੀ ਪੜਾਈਆਂ ਦੀ ਗੱਲ ਕਰਦੇ ਆ ਇੱਕ ਗੱਲ ਦੇਖ ਲਿਓ ਜੇ ਤਾਂ ਕੋਈ ਹੋਰ ਬਟਨ ਦਬੋਂਗੇ ਤਾਂ ਤੁਹਾਡੇ ਪਿੰਡ ਲੜਾਈ ਆਊਗੀ ਜੇ ਚਾੜੂ ਵਾਲਾ ਬਟਨ ਦਬਦੂਗੇ ਤੁਹਾਡੇ ਪਿੰਡ ਪੜਾਈ ਆਊਗੀ ਉਹ ਲੜਾਈ ਤੇ ਪੜ੍ਹਾਈ ਚ ਦੇਖ ਲਓ ਕੀ ਛੁੜਨਾ ਤੁਸੀਂ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇੱਧਰ ਹੀ ਇੱਥੇ ਆੜ ਵਾਲੇ ਫਿਰਦੇ ਆ ਆ ਹਰਿਆਣੇ ਵਾਲੇ ਲੰਗੇ ਇੱਥੋਂ ਦੀ ਹਣ ਮੇਰੇ ਕੋਲ ਦੀ ਉਹ ਲੰਗੇ ਆਏ ਨੇ ਉਹ ਵੀ ਫਿਰਦੇ ਆਲੇ ਭਾਜ ਪਾਲੇ ਵੀ ਤੁਹਾਡਾ ਇੱਥੇ ਲੈਣਾ ਨਹੀਂ ਦੇਣਾ ਨਹੀਂ ਕੁਝ ਤੁਸੀਂ ਕਿੱਧਰ ਫਿਰਦੇ ਹੋ ਨਾ ਤਿੰਨ ਚ ਨਾ 13 ਚ ਨਾ ਪਲੇਰਾਂ ਚ ਨਾ ਸਪੇਰਾਂ ਚ ਨਾ ਝੋਲੀ ਵਾਲੇ ਪੇਰਾਂ ਚ ਕਿਤੇ ਉਹੀ ਨਹੀਂ ਉਹੀ ਕਿਤੇ ਫਿਰਦੇ ਆ ਦੱਸੋ ਉਹੀ ਫਿਰਦੇ ਆ ਕਮਲ ਦਾ ਫੁੱਲ ਚੱਕੀ ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਕਹਿੰਦੇ ਪੰਜਾਬ ਮੇਂ ਆਪਨੇ ਮੋਦੀ ਕੀ ਆਂਦੀ ਕੋ ਕੈਸੇ ਰੋਕਾ ਮੈਂ ਕਿਹਾ ਕੀ ਮਤਲਬ ਕਹਿੰਦੇ 2022 ਮੇਂ ਪੰਜਾਬ ਮੇਂ ਮੋਦੀ ਕੀ ਆਂਦੀ ਕੋ ਆਪਨੇ ਕੈਸੇ ਰੋਕਾ ਮੈਂ ਕਹਿੰਦਾ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਨੇਗਾ ਆmani ਬਾੜਾ ਚੋਂ ਛਣਕੀ ਐ ਕਹਿੰਦਾ ਝਾੜੂ ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਕੰਨੇ ਗੰਦਗੀ ਚ ਮੈਂ ਝਾੜੂਗੀ ਕਰਦਾ ਹੁੰਦਾ ਕੰਨੇ ਗੰਦਗੀ ਸਾਫ ਕਰਦਾ ਮੈਂ ਕਿਹਾ ਅਸੀਂ ਝਾੜੂ ਫੇਰ ਕੇ ਗੰਦਗੀ ਸਾਫ ਕਰਤੀ ਕਮਲ ਉੱਗੇ ਹੀ ਨਹੀਂ ਕਮਲ ਉੱਗੇ ਹੀ ਨਹੀਂ ਫਿਰਦੇ ਫਿਰਦੇ ਪਿੰਡਾਂ ਜਿਦਾਂ ਦੱਸੂ ਸਾਢੇ 750 ਕਿਸਾਨ ਸ਼ਹੀਦ ਕਰਤਾ ਉੱਥੇ ਬਾੜਾਂ ਤੇ ਹਰ ਰੋਜ਼ ਕੋਈ ਨਾ ਕੋਈ ਪੰਜਾਬ ਦੀ ਕੋਈ ਭੰਗਾ ਪਾਈ ਰੱਖਦੇ ਆ ਕਦੇ ਪੰਜਾਬ ਯੂਨੀਵਰਸਿਟੀ ਵਾਲਾ ਪਾ ਲਿਆ ਕਦੇ ਬੀਬੀਐਮਬੀ ਵਾਲਾ ਭਾਖੜਾ ਵਾਲਾ ਪਾ ਲਿਆ ਕਦੇ ਕੋਈ ਕੋਈ ਅਸੀਂ ਆ ਕਰਾਂਗੇ ਅਸੀਂ ਉਹ ਕਰਾਂਗੇ ਪੰਜਾਬ ਤੋਂ ਆ ਖੋਲੋ ਉਹ ਖੋਲੋ ਇਹ ਵਾ ਕੇ ਫੇਰ ਫਿਰਦੇ ਗਲੀਆਂ ਚ ਸੋ ਇਸ ਕਰਕੇ ਆਓ ਇਕੱਠੇ ਹੋ ਕੇ ਆਪਦੇ ਜਵਕਾਂ ਨੂੰ ਵੋਟ ਪਾਓ ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾਓ ਆਪਣੇ ਵਿਕਾਸ ਨੂੰ ਵੋਟ ਪਾਓ ਇੱਧਰ ਉੱਧਰ ਦੀਆਂ ਗੱਲਾਂ ਕਿਉਂਕਿ ਉੱਥੇ ਕਿਹੜਾ ਤੁਹਾਡੇ ਕੋਲ ਕੋਈ ਹੋਣਾ ਉਹ ਤਾਂ ਤੁਸੀਂ ਇੱਕ ਪਰਦੇ ਦੇ ਵਿੱਚ ਜਾ ਕੇ ਮਸ਼ੀਨ ਦਾ ਬਟਨ ਦੱਬਣਾ ਇਹ ਗੱਲ ਦੇਖ ਲਿਓ ਕਿ ਉਹ ਬਟਨ ਨਾ ਪੰਜੇ ਦਾ ਨਾ ਤੱਕੜੀ ਦਾ ਨਾ ਝਾੜੂ ਦਾ ਨਾ ਕਿਸੇ ਹੋਰ ਚੋਂ ਨਿਸ਼ਾਨ ਦਾ ਹੈ ਉਹ ਬਟਨ ਜਿਹੜਾ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਬਟਨ ਹੈ ਤੁਹਾਡੇ ਪਰਿਵਾਰ ਦੇ ਫਿਊਚਰ ਦਾ ਬਟਨ ਹੈ ਜੇ ਵਧੀਆ ਦਬਦੋਂਗੇ ਫਿਊਚਰ ਬਣ ਜਾਊਗਾ ਜੇ ਉਹ ਪੁਰਾਣੀ ਦਬਦੋਂਗੇ ਜਿਹੜੇ ਦਬਦੇ ਆਏ ਆ ਤਾਂ ਉਹਨਾਂ ਦਾ ਬਣ ਜਾਊਗਾ ਆਪਣਾ ਨਹੀਂ ਬਣਨਾ ਕਿਉਂਕਿ ਉਹਨਾਂ ਨੇ ਤਾਂ ਹੁਣ ਤੱਕ ਪਰਿਵਾਰਾਂ ਬਾਰੇ ਸੋਚਿਆ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਖਤਮ ਚਾਰ ਨੁਕਾਤੀ ਪ੍ਰੋਗਰਾਮ ਹੈ ਇਹ ਪੁੱਤ ਭਤੀਜਾ ਸਾੜਾ ਜੀਜਾ ਚਾਰਨਕਾਤੀ ਪ੍ਰੋਗਰਾਮ ਹੈ ਇਹ ਦੁਗਾ ਉਹਨਾਂ ਨੂੰ ਦਿਸਦਾ ਹੀ ਕੱਖ ਨਹੀਂ ਲੋਕ ਜਾਨ ਟੱਠੇ ਖੂਚ ਲੋਕ ਜਿੱਥੇ ਮਰਜੀ ਜਾਣ ਤੇ ਚੜ ਗਿਆ ਪਰਿਵਾਰ ਪਰਲੀ ਤੇ ਚੜ ਗਿਆ ਸਕੂਨ ਤਾਂ ਹੋਵੇ ਨਾ ਕੋਈ ਥੋੜਾ ਜਿਹਾ ਕਿ ਹਾਂ ਯਾਰ ਕੁਝ ਲੜਾਈਆਂ ਪੜਾਈਆਂ ਤੋਂ ਅੱਡ ਆ ਨਸ਼ੇ ਵਾਲੀਆਂ ਗੋਲੀਆਂ ਤੇ ਪਿਸਤੌਲ ਵਾਲੀਆਂ ਗੋਲੀਆਂ ਤੋਂ ਬਿਨਾਂ ਕੋਈ ਹੋਰ ਵੀ ਚੀਜ਼ ਆਈ ਹੈ ਯਾਰ ਜਿਹੜੇ ਸਾਡੇ ਜ਼ਵਾਕਾਂ ਨੂੰ ਪਹਿਲਾਂ ਇੱਥੇ ਕੋਈ ਮਾਸਟਰ ਤੇ ਡਾਕਟਰ ਆਉਂਦਾ ਹੀ ਨਹੀਂ ਸੀ ਜੇ ਆਉਂਦੇ ਸੀ ਬਦਲੀ ਕਰਾ ਜਾਂਦੇ ਸੀ ਬਾਡਰ ਏਰੀਆ 'ਚ ਕੰਮ ਨਹੀਂ ਕਰਨਾ ਚਾਹੁੰਦੇ ਅਸੀਂ ਹੁਣ ਕਾਨੂੰਨ ਬਣਾਤਾ ਇੱਕ ਜਿਹਨੇ ਡਾਕਟਰੀ ਕੀਤੀ ਅੰਮ੍ਰਿਤਸਰ ਦੇ ਮੈਡੀਕਲ ਕਾਲਜ 'ਚੋਂ ਲੁਧਿਆਣੇ ਵਾਲੇ ਆਪਣਾ ਟਕਿਆਲੇ ਵਾਲੇ ਮੈਡੀਕਲ ਕਾਲਜ 'ਚੋਂ ਜਾਂ ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈ ਫਰੀਦਕੋਟ ਵਾਲੇ 'ਚੋਂ ਬਾਕੀ ਹੋਰ ਵੀ ਕਾਲਜ ਬਣਾਵਾਂਗੇ ਸਰਕਾਰ ਦੇ ਕਾਲਜਾਂ ਚ ਕਿਉਂਕਿ ਫੀਸਾਂ ਘੱਟ ਨੇ ਫੀਸਾਂ ਘੱਟ ਲੈ ਲਾਂਗੇ ਜਿਹੜੇ ਡਾਕਟਰੀ ਕਰਨਗੇ ਮੁੰਡੇ ਕੁੜੀਆਂ ਉਹਨਾਂ ਨਾਲ ਇੱਕ ਐਗਰੀਮੈਂਟ ਨਾਲ ਹੀ ਜ਼ਰੂਰੀ ਹੈ ਕਿ ਉਹ ਡਾਕਟਰੀ ਕਰਨ ਤੋਂ ਬਾਅਦ 2 ਸਾਲ ਘਟੂ ਘੱਟ ਬਾਡਰ ਦੇ ਏਰੀਏ ਦੇ ਵਿੱਚ ਸੇਵਾ ਕਰਕੇ ਜਾਣ ਤਾਂ ਉਹਨਾਂ ਦੀ ਡਾਕਟਰੀ ਜਿਹੜੀ ਅਸੀਂ ਰეკਮੈਂਡ ਕਰਾਂਗੇ ਐਵੇਂ ਮਾਸਟਰਾਂ ਦਾ ਵੱਧ ਪੱਤਾ ਦੇ ਦਾਂਗੇ ਵੱਧ ਉਹਨਾਂ ਨੂੰ ਤਖਾ ਦੇ ਦਾਂਗੇ ਪਰ ਇਹ ਨਾ ਕਹੋਗੇ ਇਲਾਕਾ ਹੀ ਛੱਡ ਕੇ ਚਲੇ ਜਾਣਾ ਇੱਥੇ ਵੀ ਲੋਕ ਰਹਿੰਦੇ ਆ ਇਨਸਾਨ ਰਹਿੰਦੇ ਆ ਕੀ ਪਤਾ ਇੱਥੋਂ ਕੋਈ ਕਿੰਨੇ ਪਲੇਅਰ ਨਿਕਲਿਆ ਹੋਣ ਕੀ ਪਤਾ ਇੱਥੋਂ ਕਿੰਨੇ ਡਾਕਟਰ ਨਿਕਲਿਆ ਹੋਣ ਕੀ ਪਤਾ ਇੱਥੋਂ ਕਿੰਨੇ ਇੰਜੀਨੀਅਰ ਨਿਕਲਿਆ ਹੋਣ ਪਰ ਬੱਚਿਆਂ ਨੂੰ ਮੌਕਾ ਤਾਂ ਮਿਲੇ ਨਾ ਕੋਚ ਮਿਲਣ ਮਾਸਟਰ ਮਿਲਣ ਤਾਂ ਹੀ ਨਿਕਲਣਗੇ ਨਾ ਸੋ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਆ ਹੋਰ ਕਰ ਦਿਓ ਇੱਥੇ ਵਾਲੇ ਨਾਲ ਹੀ ਫਿਰਦੇ ਹੋਣੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਹੋਲੀ ਜਾਇਓ ਆਰਾਮ ਨਾਲ ਜਾਇਓ